ਇਹ ਸਾਡੇ ਬਲਾਗ ਪ੍ਰਧਾਨ ਸਾਹਿਬ ਦਾ ਕਤਲ ਕਰ ਦਿੱਤਾ ਗਿਆ ਕਰਨ ਕਰ ਪੱਟੀ ਹਲ ਤੇ ਹੋਰ ਇੱਕ ਜਾਇੰਟ ਸਰ ਨੇ ਉਹਦੀ ਜ਼ਿੰਮੇਵਾਰੀ ਲਈ ਬੰਨ ਤੋਂ ਆਉਂਦਿਆਂ ਬੰਨ ਤੋਂ ਆ ਰਹੇ ਸਰ ਫੜ ਪੀੜਤਾ ਦੀ ਮਦਦ ਕਰ ਰਹੀ ਸਰ 8 ਗੋਲੀਆਂ ਚਲਾਈਆਂ ਅੱਜ ਕੇ ਨੋ 8 8 ਗੋਲੀਆਂ ਚਲਾਈਆਂ ਇਹ 6 ਗੋਲੀਆਂ ਉਹਨਾਂ ਦੇ ਲੱਗੀਆਂ ਟਰੈਕਟਰ ਤੇ ਉਹਨਾਂ ਉਮਰ ਉਹਨੀਆਂ ਮੇਰੀ 5 ਸਾਲ ਉਹਨਾਂ ਦਾ ਪੁੱਤਰ ਮੇਰੇ ਨਾਲ ਬੈਠਾ ਹੈ ਬਾਪ ਦਾ ਪੋਸਟਮਾਰਟਮ ਹੋ ਰਿਹਾ ਹੈ ਔਰ ਪੁਲਿਸ ਦੇ ਕੰਨ ਤੇ ਕੋਈ ਜੂ ਨਹੀਂ ਸਕਿਆ ਔਰ ਉਹ ਸੁਬਾ ਚਲੇ ਗਏ ਕੋਈ ਯਾਦ ਹੋਣਾ ਸਿੱਧੂ ਮੂਸੇਵਾਲਾ ਦਾ ਮਰਡਰ ਕਿਉਂ ਹੋਇਆ ਸਿੱਧੂ ਮੂਸੇਵਾਲਾ ਦੀ ਫਾਈਲ ਚ ਲਿਖਿਆ ਸੀ ਕਿ ਬਹੁਤ ਹੀ ਗੰਭੀਰ ਇਹਨੂੰ ਥ੍ਰੈਟ ਹੈਗਾ ਲੇਕਿਨ ਸਰਕਾਰ ਦੇ ਕਹਿੰਦੇ ਇਹਨਾਂ ਨੇ ਗਨਮੈਨ ਲੈਣ ਦੇ ਬਾਅਦ ਜਿੱਦੇ ਗਨਮੈਨ ਲੈ ਤੇ ਉਦਦੇ ਸਿੱਧੂ ਮੂਸੇ ਵਾਲਾ ਮਾਰਿਆ ਹੁਣ ਪਿਓ ਮਰਨ ਤੋਂ ਬਾਅਦ ਇਹਨਾਂ ਨੂੰ ਦੋ ਗਨਮੈਨ ਦਿੱਤੇ ਤੋਂ ਸਵੇਰ ਚਲੇ ਗਏ ਮੈਂ ਐਸਐਸਵੀ ਸਾਹਮਣੂ ਕਿਉਂ ਕਿ ਉਹਨਾਂ ਨੂੰ ਬਰੀਫਿੰਗ ਨਹੀਂ ਸੀ ਅਸੀਂ ਇੱਥੇ ਬੈਠੇ ਆਂ ਪਰਿਵਾਰ ਨੂੰ ਪੁੱਛਿਆ ਕਿ ਤੁਸੀਂ ਕੀ ਚਾਹੁੰਦੇ ਹੋ ਪਰਿਵਾਰ ਨੇ ਕਿਹਾ ਕਿ ਸਾਡੀ ਲੜਾਈ ਲੜੋ ਕਿਉਂਕਿ ਅੱਜਕੱਲ ਸਮਾਜਾ ਕਿਸੇ ਕੋਲੇ ਨਹੀਂ ਹੈ ਤੋ ਪਰਿਵਾਰ ਦੀ ਡਿਮਾਂਡ ਹੈ ਕਿ ਇਹਨਾਂ ਦੀ ਜਾਨ ਮਾਲ ਦੀ ਹਫਾਜ਼ਤ ਇਹਨਾਂ ਨੂੰ ਸਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਪੁਲਿਸ ਵਾਲੇ ਕਹਿੰਦੇ ਅਸੀਂ ਦੇ ਦਿੰਨੇ ਆ ਕੱਲ ਨੂੰ ਵਾਪਸ ਬੁਲਾ ਲੈਣਗੇ ਇਹ ਨਹੀਂ ਮੋਕੇ ਸਾਡਾ ਬਲਾਕ ਦਾ ਪ੍ਰਧਾਨ ਬਣਾ ਮਾਰਦਾ ਸੀਗਾ ਨਾਮ ਕੀ ਸੀ ਸੀਗਾ ਮੋਗੇ ਦਾ ਮੌਜੂਦਾ ਮੈਂ ਯਾਦ ਹੋਣਾ ਧਰਨਾ ਲਾਇਆ ਪੂਰੀ ਘਰ ਵਾਲੀ ਲਾਇਸੈਂਸ ਬਣਾਉਣ ਵਾਸਤੇ 3 ਸਾਲਾਂ ਦੀ ਟੱਕੇ ਖਾ ਰਹੀ ਆ ਮੈਂ ਪਾਚ ਕਰ ਰਹੇ ਆ ਤਾਂ ਵੀ ਨਹੀਂ ਬਣਿਆ ਸਾਡੀ ਮੰਗ ਹੈ ਪਰਿਵਾਰ ਨੂੰ ਸਿਕਿਉਰਟੀ ਦੇਣ ਇਮੀਡੀਏਟਲੀ ਪਰਿਵਾਰ ਵਾਲਿਆਂ ਦੇ ਜਿਹੜੇ 2-3 ਲੋਕ ਬੰਦੇ ਆ ਉਹਨਾਂ ਦੇ ਲਾਇਸੈਂਸ ਬਣਾ ਦੇਣ ਤੇ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਫੜ ਲੈਣ ਉਹਨਾਂ ਦੇ ਭਾਈ ਬੰਦੂਆਂ ਨੂੰ ਜਿਨ੍ਹਾਂ ਲੋਕਾਂ ਨੇ ਇਹ ਕੰਮ ਕੀਤਾ ਹੈ ਜਿਨ੍ਹਾਂ ਨੇ ਮਰਵਾਇਆ ਤਾਂ ਅਸੀਂ ਸਰਪੰਚ ਸਾਹਿਬ ਦਾ ਤੇ ਸਾਡੇ ਬਲੌਗ ਪ੍ਰਧਾਨ ਦਾ ਅੰਤਿਮ ਸੰਸਕਾਰ ਕਰਦੇ ਹਾਂ। ਔਰ ਜਿੰਨਾ ਜ਼ਿਕਰ ਨਹੀਂ ਹੁੰਦਾ ਅਸੀਂ ਇਸੇ ਤਰ੍ਹਾਂ ਦਾ ਧਰਨਾ ਬਰਕਰਾਰ ਰੱਖਾਂਗੇ ਕਿਉਂਕਿ ਜਿਹੜੀ ਕਤਲੇਗਾਰਦ ਦਾ ਹੜ ਪੰਜਾਬ ਚ ਹੈ ਇੱਕ ਤਾਂ ਪਾਣੀ ਦਾ ਹੈ। ਇਹ ਕਤਲੇਗਾਰਦ ਦਾ ਜਿਹੜਾ ਹੜ ਆਇਆ ਵਾ ਪੂਰੇ ਪੰਜਾਬ ਦੇ ਵਿੱਚ। ਨਸ਼ਿਆਂ ਦਾ ਆਇਆ ਵਾ ਲੇਕਿਨ ਇਹਰੇ ਤੇ ਰੋਕਥੰਦ ਹੋਣੀ ਜ਼ਰੂਰੀ ਹੈ। ਇਸ ਕਸੂਰ ਸੀਗਾ ਸਾਡਾ ਪਹਿਲਾ ਇੱਕ ਸਰਪੰਚ ਮਾਰਦਾ ਰਾਜ ਇੱਕ ਫੌਜੀ ਮਾਰਦਾ ਉਹਦੋਂ ਪਹਿਲਾਂ ਆ ਚੌਥਾ ਹਾਦਸਾ ਇਕੱਲੇ ਤਰਨ ਕਰਨ ਦੇ ਵਿੱਚ ਚਾਰਤੇ ਸਹਿਮ ਦਾ ਮਾਹੌਲ ਹੈ ਮੈਂ ਪਾਰਟੀਆਂ ਨੂੰ ਵੀ ਬੇਨਤੀ ਕਰਾਂਗਾ ਅਕਾਲੀ ਦਲ ਵਾਲਿਆਂ ਨੇ ਗੈਂਗਸਟਰ ਨੂੰ ਟਿਕਟ ਦੇਤੀ ਹੈ ਬਾੜੀ ਮੋਟੀ ਸ਼ਰਮ ਕਰੋ ਪੰਜਾਬ ਨੂੰ ਮਾਰਉਣਾ ਤਾਂ ਹੀ ਅਕਾਲੀ ਦਲ ਦੀ ਪਾਰਟੀ ਥੋੜੀ ਮਰ ਰਹੀ ਹੈ ਤਾਂ ਹੀ ਤੁਸੀਂ ਉੱਠ ਨਹੀਂ ਰਹੇ ਜਿਨ੍ਹਾਂ ਨੇ 25 ਸਾਲ ਇਸ ਪੰਜਾਬ ਦੇ ਮੁੱਖ ਮੰਤਰੀ ਰਹੇ ਹੋਂ ਬਾਦਲ ਸਾਹਿਬ ਕੀ ਤੇ ਸੀਟ ਜਿੱਤਣ ਵਾਸਤੇ ਜਾਂ ਲੜਨ ਵਾਸਤੇ ਤੁਸੀਂ ਗੈਂਗਸਟਰ ਨੂੰ ਦੇਤੀ ਟਿਕਟ ਜੁਰੀ ਮਦਰ ਇਮਦਾਰ ਨੂੰ ਸ਼ਰਮ ਹੋਣੀ ਚਾਹੀਦੀ ਹੈ ਤੁਹਾਨੂੰ ਕੋ ਮੇਰੀ ਬੇਨਤੀ ਹੈ ਸਾਡੀਆਂ ਡਿਮਾਂਡ ਹੈ ਕਿਉਂਕਿ ਪੁਲਿਸ ਦੇ ਦਮ ਨਹੀਂ ਰਿਹਾ ਮੁੱਖ ਮੰਤਰੀ ਦੇ ਦਮ ਨਹੀਂ ਰਿਹਾ ਮੂਵ ਦਰਸ਼ਕ ਬਣ ਕੇ ਮੁੱਖ ਮੰਤਰੀ ਰੋਜ਼ ਦੇਖ ਰਿਹਾ ਗੈਂਗਸਟਰ ਮੈਂ ਪਹਿਲਾਂ ਵੀ ਕਹਿਆ ਸੀ 5 ਦਿਨਾਂ ਚ ਖਤਮ ਹੋ ਸਕਦੇ ਜੇ ਪੁਲਿਸ ਤੇ ਪੰਜਾਬ ਦਾ ਮੁੱਖ ਮੰਤਰੀ ਚਾਹੇ ਕੀ ਕਸੂਰ ਸੀਗਾ ਉਹ ਵੇਅਰ ਵੈਲ ਵਾਲੇ ਦਾ ਉਹ ਜਿਹਦੇ ਸੰਸਕਾਰ ਕਰਨਗੇ ਮੈਨੂੰ ਕਹਿੰਦਾ ਮੈਂ ਕਿਹਾ ਯਾਰ ਮੈਨੇਜ ਕਰਨਾ ਸੀ ਉਹ ਕਹਿੰਦਾ ਇਹਦੋਂ ਪਹਿਲਾਂ ਸਾਰੇ ਗੈਂਗਸਟਰ ਮੈਨੇਜ ਕਰਦਾ ਸੀ 1.20 ਲੱਖ 25 ਲੱਖ ਰਿਸ਼ਵਤ ਦੇ ਦਿੰਦਾ ਸੀ ਕਹਿੰਦਾ ਇਹਨੇ ਦੱਸਿਆ ਹੀ ਨਹੀਂ ਕੌਣ ਹੈ ਫੋਨ ਕੀਤਾ ਹਾਂ ਬਈ ਪਛਾਣਿਆ ਨਹੀਂ ਉਹ ਕਹਿੰਦਾ ਨਹੀਂ ਪਛਾਣਿਆ ਕਹਿੰਦਾ ਤੈਨੂੰ ਆਜੂ ਗੁੱਟ ਤੇ ਮਾਰਦਾ ਲਿੱਕੇ ਲਿੱਕੇ ਨਿਆਣੇ ਰੋਗੇ ਹੋਗੇ ਨੰਗਾ ਲੰਬੀਆਂ ਹੋਰ ਪਤਾ ਨਹੀਂ ਕਿੰਨੇ ਲੋਕ ਇਹਨਾਂ ਨੇ ਮਾਰਤੇ ਯਾਰ ਇਹ ਨਵਾਂ ਕੰਮ ਚੱਲ ਰਿਹਾ ਹੈ ਪੋਲਿਟਿਸ਼ੀਨਾਂ ਨੂੰ ਧਮਕੀਆਂ ਡਰਾਇਆ ਜਾ ਰਿਹਾ ਹੈ ਕੋਈ ਪਿੰਡਾਂ ਚੋਂ ਬੰਦਾ ਆਵਾਜ਼ ਚੁੱਕਣ ਦੀ ਤਿਆਰ ਨਹੀਂ ਬੋਲਣ ਦੀ ਤਿਆਰ ਨਹੀਂ ਗਵਾਹ ਬਣਨ ਲਈ ਤਿਆਰ ਨਹੀਂ ਫਿਰ ਕੀ ਹੋਏਗਾ ਇਹਨਾਂ ਦਾ ਖੁੱਲ ਗਿਆ ਕੰਮ ਵੀ ਗਵਾਹ ਕੋਈ ਬੰਦਾ ਨਹੀਂ ਮਾਰਦੇ ਹੋ 302 ਦਾ ਇੱਕ ਮੁਕੱਦਮਾ ਵੀ ਹੈ ਤੇ ਹੱਥ ਤੋਂ ਮੁਕੱਦਮੇ ਵੀ ਹੈ ਸੌਖਾ ਪੈਸਾ ਮਿਲ ਰਿਹਾ ਹੈ ਕਾਸਲਾ ਕੁਬੀਲਾ ਕੋ ਤੁਲੇਲਾ ਕੋ ਸਪੋਚ ਨੂੰ ਦੇਤਾ ਇਧਰ ਭਗਵਾਨਤ ਮਾਨ ਸਾਹਿਬ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮਾਫੀ ਕਰਨਾ ਕੁੰਬਕਰਮ ਦੀ ਨੀਚੋਂ ਜਾਗ ਭਰਾਵਾ ਕਿਉਂ ਮਾਰਨ ਲੱਗਿਆ ਪੰਜਾਬ ਨੂੰ ਔਰ ਡੀਜੀਪੀ ਸਾਹਿਬ ਪੰਜਾਬ ਦੀ ਮਾਰਸ਼ਲ ਪੁਲਿਸ 'ਤੇ ਤੁਸੀਂ ਦਾਗ ਲਾਤਾ ਹੈ ਜਦੋਂ ਦੇ ਤੁਸੀਂ ਆਪਾਂ ਸਾਰਾ ਕੰਮ ਹੋਂਚ ਆਇਆ ਹੈ ਕਤਲੇਆਮ ਰੁਕਣ ਦਾ ਨਾਂ ਨਹੀਂ ਲੈ ਰਿਹਾ ਮੈਂ ਕੁਝ ਲੋਕਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ ਥਰ-ਥਰ ਕੰਬਦੇ ਹੁੰਦੇ ਸੀ ਉਹਨਾਂ ਨੂੰ ਮਾੜੇ ਲੋਕ ਪੁਲਿਸ ਦੀ ਵਰਦੀ ਤੋਂ ਅੱਜ ਪੁਲਿਸ ਨੂੰ ਹੀ ਧਮਕੀਆਂ ਦੇ ਰਹੇ ਨੇ ਅੱਜ ਗੈਂਗਸਟਰ ਨੂੰ ਉਹ ਤੁਹਾਡਾ ਵਿਕਰਮ ਬਰਾੜ ਜਿਹੜਾ ਗੈਂਗਸਟਰ ਨੂੰ ਫੜਦਾ ਉਹ ਕੋ ਦਾ ਚੀਫ ਹੈ ਉਹਨੂੰ ਵੀ ਗੈਂਗਸਟਰ ਫੋਨ ਕਰਕੇ ਧਮਕੀਆਂ ਦਿੰਦੇ ਆ ਫਿਰ ਬਣੂ ਕੀ ਇਸ ਪੰਜਾਬ ਦਾ ਕਿੱਧਰ ਜਾਵਾਂਗੇ ਸ਼ਰਮ ਆਉਣੀ ਚਾਹੀਦੀ ਆ ਪੰਜਾਬ ਦੀ ਪੁਲਿਸ ਨੂੰ ਤੇ ਸ਼ਰਮ ਆਉਣੀ ਚਾਹੀਦੀ ਆ ਪੰਜਾਬ ਦੇ ਲੋਕਾਂ ਨੂੰ ਸਾਡੀਆਂ ਡਿਮਾਂਡ ਜਿਹਨੀਆਂ ਚੱਕਰ ਪਰਵਾਰ ਦੀਆਂ ਨਹੀਂ ਮੰਨੀਆਂ ਜਾਂਦੀਆਂ ਮੈਂ ਅੱਜ ਸਭ ਲੋਗ ਮਗਰ ਲੀਡਰ ਸਹਿਬਾਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਹੁਣ ਇਹ ਦੱਸਿਆ ਅਸੀਂ ਲੜਾਈ ਲੜਾਂਗੇ ਪਰਵਾਰ ਦੀ ਜਿੰਨਾ ਚੱਕਰ ਸਾਡੀ ਡਿਮਾਂਡ ਨਹੀਂ ਹੋ ਸਕੀ ਤੋਂ ਇਹ ਹੀ ਔਰ ਲੋਕਾਂ ਨੂੰ ਪੱਟੀ ਵਾਲਿਓ ਕਰਨਦਾਰ ਨਾਲਿਓ ਆ ਖੜੂਸਾ ਵਾਲਿਓ ਆ ਜਿੰਨੇ ਵੀ ਸਪਤਾਲ ਭੂਲਰ ਦੇ ਇਲਾਕੇ ਦੇ ਲੋਕ ਹੈ ਪਿੰਚ ਪਿੰਚ ਬਰਤੂਆ ਵਾਲਿਓ ਖੇਮ ਕਰਨ ਵਾਲਿਓ ਅੰਮ੍ਰਿਤਸਰ ਵਾਲਿਓ ਜੀਰੇ ਵਾਲਿਓ ਬੰਡਾਲੇ ਵਾਲਿਓ ਡੈਣੀ ਇੱਥੇ ਬੈਠਾ ਹੈ ਮੇਰੀ ਬੇਤੀ ਹੈ ਸਾਰੇ ਆਪਣੀ ਆਪਣੀ ਹਾਜ਼ਰੀ ਇਸ ਧਰਮੇ ਦੇ ਵਿੱਚ ਭਰੋ ਇਹ ਬੜਾ ਜ਼ਰੂਰੀ ਕੰਮ ਹੈ ਮੈਨੂੰ ਪਤਾ ਆਪਾਂ ਸਾਰੇ ਹੜਾ ਚ ਲੱਗੇ ਨੇ ਲੇਕਿਨ ਇਹ ਵੀ ਇੱਕ ਵੱਡੀ ਬਿੱਤਾ ਹੈ ਇਹਨੂੰ ਰੋਕਣਾ ਬੜਾ ਜ਼ਰੂਰੀ ਹੈ ਬਹੁਤ ਮਿਹਰਬਾਨੀ ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗਾ ਕਾਂਗਰਸੀਆਂ ਨੂੰ ਮੈਂ ਬੈਠਾ ਐ ਐਸਐਸਪੀ ਦੇ ਦਫ਼ਤਰ ਸੀ ਸਾਰੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰਦਾ ਹੈ ਇਹ ਮਗਰ ਵੀ ਕੋਈ ਕਰੀ ਜੀ ਹਾਂ ਬੇ ਜਿਹੜੀ ਪੰਜਾਬ ਪੁਲਿਸ ਨੇ ਜਿਹੜਾ ਰੈਣੀਅਰ ਚ ਲਾਈ ਬਹੁਤ ਹੀ ਮਾੜੀ ਘਟਨਾ ਜਿਹੜੀ ਅੱਜ ਵਾਪਰੀ ਹੈ ਦੇ ਸ੍ਰੀਖਿ ਦੇ ਨਾਲ ਸਾਡੇ ਬਲਾਕ ਪ੍ਰਧਾਨ ਸਾਹਿਬ ਦਾ ਗਤਕ ਕੀਤਾ ਗਿਆ ਇਹ ਇਸ ਗੱਲ ਤੇ ਨੋਹ ਲਾ ਰਿਹਾ ਹੈ ਕਿ ਪੰਜਾਬ ਵਿੱਚ ਕਿਹਦਾ ਜੰਗਲ ਰਾਜ ਹੈ ਅੱਜ ਪੰਜਾਬ ਵਿੱਚ ਜੰਗਲ ਰਾਜ ਨਾਟਰੋ ਘੱਟ ਤੋਂ ਘੱਟ ਆ ਕੇ ਹੋ ਰਿਹਾ ਹੈ ਔਰ ਇਹ ਪਹਿਲਾ ਨਹੀਂ ਇਹ ਵਾਕਿਆ ਹੈ ਇਹ ਅੱਜ ਇੱਕ ਤੋਂ ਬਾਅਦ ਇੱਕ ਜਿਹੜਾ ਹੈ ਉਹ ਪੰਜਾਬ ਵਿੱਚ ਕਰ ਦਿੱਤਾ ਗਿਆ ਹੈ ਪੰਜਾਬ ਦੀ ਧਰਤੀ ਤੇ ਹਿੰਦੂ ਦਾ ਨਾਸ਼ ਹੋ ਗਿਆ ਹੈ ਔਰ ਇਸ ਤੋਂ ਬਾਅਦ ਜਿਹੜੀ ਇਹ ਡਾਉਨ ਨਾ ਨਵੀਂ ਵਿਵਸਥਾ ਦੀ ਗੱਲ ਹੈ ਸਰਕਾਰ ਦੇ ਹੱਥ ਬਿਲਕੁਲ ਖੜੇ ਹਨ ਪਰ ਲੋਕਾਂ ਦੇ ਤੇ ਨੀਤੀਆਂ ਨਾਲ ਖੜੇ ਪਰੇਸ਼ਾਨ ਹੈ ਕਿ ਕਿਸੇ ਗਏ ਆਪ ਇਸ ਤਰੀਕੇ ਦੇ ਨਾਲ ਕੀ ਹੈ ਸਾਡਾ ਤਰੀਕਾ ਕਰ ਜਾਂਦਾ ਹੈ ਸਰਜਾ ਸਰਕਾਰ ਇਸ ਪਾਪ ਪੌਂ ਦੇ ਵਿੱਚ ਬੁਰੇ ਤਰੀਕੇ ਨਾਲ ਰਹਾ ਬਾਹਰ ਲੈ ਕੇ ਬੈਜੋ ਔਰ ਅੱਜ ਲੋਕ ਕਿਸੇ ਕਰਕੇ ਆਪ ਦਾ ਮਨ ਬਣਾਈ ਚੁੱਕਿਆ ਕਿ ਕਿਹੜਾ ਟਾਈਮ ਸਮਾਂ ਆਪ ਨੂੰ ਇਹ ਕੰਮ ਨਹੀਂ ਅੱਲੀ ਬੋਲ ਕੇ ਗੁੰਗੀ ਸਰਕਾਰ ਨੂੰ ਚੱਲਦਾ ਕਰੇ ਲੋਕ ਕੀ ਰਹਿੰਦੇ ਅੱਗੇ ਅੱਗੇ ये चला ये नहीं चला ये नहीं चला ये बात कर रहे हैं बोल सकते हैं कि ये तो कोई बात नहीं है कि वो आज के गेट पॉइंट पर गेट से बस अंदर बैठा है बताओ मान लो कि बाहर तो बाहर है पहचानें बाकी गेट गाड़ी चल ਸਤਿ ਸ਼੍ਰੀ ਅਕਾਲ ਦੋਸਤੋ ਅੱਜ ਦੱਸਣਾ ਚਾਹੁੰਦੇ ਆ ਕਿ ਜਿਹੜੀ ਕੱਲ ਤੋਂ ਇੱਕ ਘਟਨਾ ਸੁਣੀ ਸੀ ਜਿੰਦੇ ਵਿੱਚ ਸਾਡੇ ਬਲਾਕ ਪੱਟੀ ਦੇ ਪ੍ਰਧਾਨ ਔਰ ਜਿਹੜੇ ਪਿੰਡ ਤੂਤੋਂ ਸਰਪੰਚ ਰਹੇ ਗਰਮੇਲ ਸਿੰਘ ਜਿਨ੍ਹਾਂ ਨੂੰ ਗੈਂਗਸਟਰਾਂ ਨੇ ਗੁੱਦੀ ਕੋਸ ਕਾਪੜ ਤੋੜ ਗੋਲੀਆਂ ਚਲਾ ਕੇ ਜਿਨ੍ਹਾਂ ਨੂੰ ਮੌਤੇ ਘੱਟਾਰ ਦਿੱਤਾ ਔਰ ਉਸ ਤੋਂ ਕੱਲ ਦੀ ਅਸੀਂ ਪਰਿਵਾਰ ਜਿਹੜਾ ਹੈ ਹੁਣ ਸਾਫ ਦੀ ਮੰਗ ਕਰ ਰਿਹਾ ਹੈ ਘਵਾਰ ਲਾ ਰਿਹਾ ਪਰ ਪੁਲਿਸ ਦੇ ਕੰਨਾਂ ਦੇ ਉੱਤੇ ਜੂ ਨਹੀਂ ਸਕਦੀ ਅਸੀਂ ਰਾਤ ਵੀ ਐਸਐਸਪੀ ਸਾਹਿਬ ਨੂੰ ਕਿਹਾ ਕਿ ਭਾਈ ਉਹ ਜਿਹੜੇ ਗੈਂਗਸਟਰ ਜਿਨ੍ਹਾਂ ਨੇ ਜ਼ਿੰਮੇਵਾਰੀ ਚੱਕੀ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਔਰ ਅਜੇ ਤੱਕ ਪੁਲਿਸ ਨੇ ਪਰਚਾ ਜਿਹੜਾ ਉਹ ਨਹੀਂ ਦਰਜ ਕੀਤਾਗਾ ਬਿਆਨ ਜਿਹੜੇ ਆ ਸਵੇਰ ਦੇ ਲਿਆ ਔਰ ਮੈਂ ਇਹ ਗੱਲ ਕਹਿਣਾ ਕਿ ਰਾਤ ਵੀ ਜਦੋਂ ਸਾਡੇ ਪ੍ਰਧਾਨ ਜੀ ਨੂੰ ਪਤਾ ਲੱਗਾ ਤਾਂ ਰਾਤ ਵੀ ਇਹਨਾਂ ਨੇ ਕਿਹਾ ਕਿ ਜੀਰਾ ਸਾਹਿਬ ਮੌਕੇ ਤੇ ਜਾਓ ਗਿਲਸਾ ਬਾਹਰ ਗਏ ਹੋਏ ਨੇ ਔਰ ਮੈਂ ਪਰਿਵਾਰ ਦੇ ਨਾਲ ਮਿਲਿਆ ਔਰ ਪਰਿਵਾਰ ਨਾਲ ਜਾ ਕੇ ਸਾਰੀ ਗੱਲਬਾਤ ਜਦੋਂ ਸੁਣੀ ਤੇ ਪਰਿਵਾਰ ਨਹੀਂ ਪੂਰਾ ਲੱਗਾ ਹੀ ਜਿਹੜਾ ਸਾਂਮ ਦੇ ਮਾਹੌਲ ਦੇ ਵਿੱਚ ਸੀ ਔਰ ਅੱਜ ਸਵੇਰ ਦੇ ਸਾਡੇ ਪ੍ਰਧਾਨ ਜੀ ਰਾਜਾ ਬ੍ਰਿੰਕ ਸਾਹਿਬ ਜੋ ਕੀ ਇੱਥੇ ਪਹੁੰਚੇ ਨੇ ਪੱਟੀ ਵੇਖੇ ਔਰ ਇਹਨਾਂ ਨੇ ਇਹ ਗੱਲ ਕਹੀ ਕਿ ਉਹਨਾਂ ਨੂੰ ਤੁਸੀਂ ਫੜਦੇ ਕਿਉਂ ਨਹੀਂ ਰੈਸਟ ਕਿਉਂ ਨਹੀਂ ਕਰਦੇ ਔਰ ਸਾਡੀ ਮੰਗ ਆ ਕਿ ਗਰਮੇਲ ਸਿੰਘ ਦੇ ਪਰਿਵਾਰ ਨੂੰ ਹੰਸਾਰ ਮਿਲਣਾ ਚਾਹੀਦਾ ਇਹਨਾਂ ਦਾ ਸਕਿਉਰਿਟੀ ਦਾ ਜਿਹੜਾ ਅਰੇਂਜਮੈਂਟ ਕਿਉਂਕਿ ਜਿਹੜੇ ਗੈਂਗਸਟਰ ਉਹਦੇ ਗੱਲ ਕਹਿ ਰਹੇ ਨੇ ਕਿ ਅਸੀਂ ਇਸ ਗੱਲ ਦੀ ਜ਼ਿੰਮੇਵਾਰੀ ਲੈਣੇ ਆਂ ਔਰ ਮੈਂ ਗੱਲ ਕਹਿੰਦਾ ਕਿ ਫਿਰ ਇਹ ਗੱਲ ਦੱਸੋ ਕਿ ਇਹ ਸਰਕਾਰ ਜਿਹੜੀ ਆ ਮੈਨੂੰ ਲੱਗਦਾ ਕਿ ਸਰਕਾਰ ਜਿਹੜੀ ਆ ਉਹ ਗੈਂਗਸਟਰ ਚਲਾ ਰਹੇ ਨੇ ਨਾ ਕਿ ਆਮ ਆਦਮੀ ਪਾਰਟੀ ਚਲਾ ਰਹੀ ਹੈ ਔਰ ਆਮ ਆਦਮੀ ਪਾਰਟੀ ਨੂੰ ਵੀ ਗੈਂਗਸਟਰ ਚਲਾ ਰਹੇ ਨੇ ਔਰ ਅੱਜ ਇਹ ਜਿਹੜਾ ਧਰਨਾ ਹੈ ਅਸੀਂ ਐਸਐਸਪੀ ਦਫ਼ਤਰ ਤਰਨਤਨ ਸਾਹਿਬ ਅਖੇ ਦਿੱਤਾ ਔਰ ਜਿੱਥੋਂ ਜਿੱਥੋਂ ਤੱਕ ਮੇਰੇ ਵੀਰਵਾਜ ਹੁੰਦੇ ਹੁਣ ਚਾਹੇ ਕੋਈ ਜੀਰੇ ਤੋਂ ਪੰਜਾਬ ਚ ਜਿੱਥੇ ਜਿੱਥੇ ਵੀ ਕਾਂਗਰਸ ਦੇ ਸਾਥੀ ਨੇ ਕਿਉਂਕਿ 4 ਮਟਰ ਹੋਏ ਨੇ ਇੱਥੇ ਔਰ 4 ਮਟਰਾਂ ਦੇ ਵਿੱਚ ਜਿਹੜਾ ਪੁਲਿਸ ਨੇ ਕੋਈ ਬਰਦਾ ਨਹੀਂ ਫੜਿਆ ਗਿਆ ਔਰ ਇਹ ਲਾਸ਼ ਜਿਹੜੀ ਆ ਅਜੇ ਵੀ ਹਸਪਤਾਲ ਜਪਈਏ ਪੋਸਟਮਾਰਟਮ ਤੱਕ ਨਹੀਂ ਕੀਤਾ ਗਿਆ ਔਰ ਅਸੀਂ ਵੀ ਉਹਦਾ ਜੇ ਸਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਇਸ ਪਰਿਵਾਰ ਦੀਆਂ ਮੰਗਾ ਪੂਰੀਆਂ ਨਹੀਂ ਹੁੰਦੀਆਂ ਇਹਨਾਂ ਨੂੰ ਸਾਫ਼ ਨਹੀਂ ਮਿਲਦਾ ਔਰ ਸਾਡੇ ਪ੍ਰਧਾਨ ਜੀ ਬੈਠੇ ਆ ਸਮੁੱਚੀ ਕਾਂਗਰਸ ਨੂੰ ਬੇਨਤੀ ਕਰਦਾ ਕਿ ਹੋ ਮੰਗ ਮਾਰ ਕੇ ਪਹੁੰਚੋ ਗੇਟ ਜਿਹੜਾ ਹੈ ਇਹਨਾਰੇ ਬੰਦ ਕਰ ਦਿੱਤਾ ਔਰ ਪ੍ਰਧਾਨ ਜੀ ਅੰਦਰ ਬੈਠੇ ਨੇ ਔਰ ਜਿਹੜਾ ਬਾਹਰ ਵਾਲੇ ਲੋਕ ਨੇ ਉਹ ਬਾਹਰ ਬੈਠੇ ਨੇ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਆਂਗੇ ਇੱਥੇ ਜਿਹੜਾ ਕਿ ਵੱਧ ਤੋਂ ਵੱਧ ਆਪਦੀਆਂ ਗੱਡੀਆਂ ਟਰਾਲੀਆਂ ਲੈ ਕੇ ਕਾਂਗਰਸੀ ਵਰਕਰ ਪਹੁੰਚਣ ਤਾਂ ਕਿ ਬਲਾਗ ਪ੍ਰਧਾਨ ਜਰਨੇਲ ਸਿੰਘ ਦਾ ਜਿਹੜਾ ਕਤਲ ਹੋਇਆ ਜਿਹੜਾ ਗੈਂਗਸਟਰਾਂ ਵਾਲੋ ਕੀਤਾ ਗਿਆ ਉਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਧੰਨਵਾਦ ਅੰਦਰੋਂ ਵੀ ਬਾਹਰ ਨਹੀਂ ਜਾਣ ਦਿੱਤੇ ਪਏ ਓਏ ਇੰਤੋ ਥੋੜੀ ਯਾਰ ਜਿਹੜਾ ਉਹਦਾ ਅਫਾਰ ਲੇਕਿਨ ਲੋਕੀ ਆਮ ਜਨਤਾ ਲੇਕਿਨ ਉਹ ਪਿੱਛੇ ਹੋਵੇ Gracias.